ਜਲੰਧਰ ਤੋਂ ਅੰਮ੍ਰਿਤਸਰ ਰੋਡ ਤੇ ਜਾਂਦੇ ਹੋਏ ਕਿਸੇ ਦਾ ਐਕਸੀਡੈਂਟ ਹੋ ਗਿਆ ਵਾ ਜੀ, ਤੇ ਪੂਰਾ ਪਰਿਵਾਰ ਹਸਪਤਾਲ ਦੇ ਵਿੱਚ ਦਾਖਲ ਆ। ਕਹਿੰਦੇ ਇਹ ਦਿਆਲਪੁਰ ਜਿਹੜਾ ਪੁਲ ਆ, ਉੱਥੇ ਐਕਸੀਡੈਂਟ ਹੋਇਆ ਵਾ ਤੇ ਇਹਨਾਂ ਨੂੰ ਲੈ ਕੇ ਗਏ ਆ ਸੁਜਾਨਪੁਰ ਸੁਭਾਨਪੁਰ ਹਸਪਤਾਲ ਦੇ ਵਿੱਚ ਸਾਰੇ ਪਰਿਵਾਰ ਨੂੰ ਲੈ ਗਏ ਆ ਤੇ ਵਿੱਚ ਸੂਟਕੇਸ ਵਗੈਰਾ ਸਾਰੇ ਉਦਾਂ ਹੀ ਲੱਗੇ ਹੋਏ ਆ, ਕਿਉਂਕਿ ਐਨ ਆਰ I ਦੱਸੇ ਜਾ ਰਹੇ ਆ, ਇਹ ਬਾਹਰੋਂ ਆ ਰਹੇ ਸੀਗੇ ਆਪਣੇ ਪੰਜਾਬ ਘੁੰਮਣ ਫਿਰਨ ਦੇ ਵਾਸਤੇ।
ਸੁਭਾਨਪੁਰ।
ਤੇ ਸਾਰੀ ਜੋ ਵੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਆ, ਨਾਲ ਮੈਂ ਵੀਡੀਓ ਲਗਾਤੀ ਆ, ਪੂਰੀ ਦੇਖ ਲਓ। ਜਿਨ੍ਹਾਂ ਦਾ ਵੀ ਇਹ ਪਰਿਵਾਰ ਹੈਗਾ, ਛੇਤੀ ਇੱਥੇ ਪਹੁੰਚ ਜਾਓ, ਕਿਉਂਕਿ ਹਾਲਤ ਥੋੜੀ ਜਿਹੀ ਉਹਨਾਂ ਦੀ ਖਰਾਬ ਦੱਸੀ ਜਾ ਰਹੀ ਹੈ। ਸਾਰੀ ਵੀਡੀਓ ਸੁਣ ਲਿਓ ਜੀ, ਨਾਲ ਆਪਾਂ ਅਟੈਚ ਕਰ ਦਿੱਤੀ ਆ। ਛੇਤੀ ਜਾਣਕਾਰੀ ਸਾਰੇ ਨਾਲ ਸਾਂਝੀ ਕਰ ਦਿਓ ਜੀ।
ਤੋਂ ਆ ਰਹੇ ਭਾਜੀ, ਇਹ ਫਿਰ ਨੀਂਦ ਹੀ ਆਈ ਉਹ ਡਰਾਈਵਰ ਨੂੰ।
ਇਹ ਲੱਗਦਾ ਏਅਰ ਏਅਰਪੋਰਟ ਤੋਂ ਗੱਡੀ ਆ ਰਹੀ ਸੀ ਜੀ, ਕਿਉਂਕਿ ਵਿੱਚ ਆ ਜਿੱਦਾਂ ਐਨ ਆਰ I ਦਾ ਸਮਾਨ ਵੀ ਪਿਆ।
ਏਅਰਪੋਰਟ ਤੋਂ ਆ ਰਹੀ ਆ। ਹਾਂ, ਏਅਰਪੋਰਟ ਤੋਂ ਹੀ ਆ ਰਹੀ ਹੈ ਗੱਡੀ।
ਕੋਈ ਇਹਨਾਂ ਦਾ ਜਿੱਦਾਂ ਕੰਟੈਕਟ ਨੰਬਰ ਨਹੀਂ, ਸਾਰੇ ਇਦਾਂ ਜ਼ਖਮੀ ਹੋ ਗਏ ਸੀਗੇ।
ਏਅਰਪੋਰਟ ਤੋਂ ਆਈ ਹੈ ਗੱਡੀ।
ਤੇ ਦਿੱਲੀ ਏਅਰਪੋਰਟ ਤੋਂ ਆ ਰਹੀ ਹੈ ਤੇ ਇੱਧਰ ਅੰਮ੍ਰਿਤਸਰ ਨੂੰ ਜਾ ਰਹੀ ਸੀ।
ਆ ਨੰਬਰ ਪਲੇਟ ਸ਼ੋਅ ਕਰ ਦਿਓ।
ਹਾਂਜੀ, ਸ਼ੋਅ ਕਰ ਦਿਓ ਜੀ ਨੰਬਰ ਪਲੇਟ। ਆ ਨੰਬਰ ਦੱਸਿਓ ਭਾਜੀ ਕਿੰਨਾ?
ਇਹ ਪੀ ਬੀ ਜ਼ੀਰੋ ਤੇਤੀ ਪੀ ਬੀ ਤੇਤੀ ਈ ਵੀਹ ਉੱਨੀ।
ਈ
ਹਾਂਜੀ, ਪੀ ਬੀ ਤੇਤੀ ਈ ਵੀਹ ਉੱਨੀ।
ਹਾਂਜੀ, ਵੀਹ ਉੱਨੀ।
ਇਹ ਇਧਰੋਂ ਦਿੱਲੀ ਤੋਂ ਆ ਰਹੀ ਹੈ, ਆਈ ਸੀ ਗੱਡੀ ਤੇ ਅੰਮ੍ਰਿਤਸਰ ਸਾਈਡ ਨੂੰ ਜਾ ਰਹੀ ਸੀ ਤੇ ਫਲਾਈਓਵਰ ਦੇ ਉੱਤੇ ਦਿਆਲਪੁਰ ਇਹ ਗੱਡੀ ਪਲਟ ਗਈ ਹੈ ਤੇ ਵਿੱਚ ਜਿੰਨੇ ਵੀ ਸੀ ਸਾਰਿਆਂ ਨੂੰ ਕਾਫੀ ਜ਼ਿਆਦਾ ਇਦਾਂ ਸੱਟਾਂ ਲੱਗੀਆਂ ਨੇ। ਇਸ ਕਰਕੇ ਜੋ ਵੀ ਇਹਦਾ ਕੋਈ ਜਾਣੂ ਪਹਿਚਾਣੂ ਹੋਏ ਪੁਲਿਸ ਇਦਾਂ ਉਹ ਉਹਨਾਂ ਨੂੰ ਲੈ ਕੇ ਕਿੱਥੇ ਗਏ? ਜਲੰਧਰ ਹਸਪੀਟਲ?
ਨਹੀਂ, ਇਹ ਲੈ ਗਏ, ਨਹੀਂ ਪਤਾ ਹੁਣ ਕਿੱਥੇ ਲੈ ਗਏ, ਐਂਬੂਲੈਂਸ ਆਈ ਸੀ।
ਇੱਥੋਂ ਐਂਬੂਲੈਂਸ ਕਿੱਧਰ ਗਏ ਨੇ?
ਹੈ ਐਸਸੀਐਲ ਲੈ ਗਏ ਇੱਥੇ ਹਸਪੀਟਲ ਹੈਗਾ ਸੁਭਾਨਪੁਰ।
ਇਹ ਐਸਜੀਐਲ ਹਸਪੀਟਲ ਸੁਭਾਨਪੁਰ ਐਂਬੂਲੈਂਸ ਇੱਧਰ ਲੈ ਕੇ ਗਈ ਹੈ ਐਸਜੀਐਲ ਹਸਪੀਟਲ ਸੁਭਾਨਪੁਰ।
ਹਾਂ, ਸੁਭਾਨਪੁਰ।
ਤੇ ਗੱਡੀ ਇਹ ਪਲਟੀ ਹੋਈ ਹੈ ਦਿਆਲਪੁਰ ਫਲਾਈਓਵਰ ਦੇ ਉੱਪਰ।
ਤੇ ਸਮਾਨ ਵੀ ਵਿੱਚ ਉਹਨਾਂ ਦਾ ਦੇਖੋ।
ਤੇ ਇਹਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ। ਅੱਜ ਪੰਦਰਾਂ ਤਰੀਕ ਤਕਰੀਬਨ ਸਾਢੇ ਗਿਆਰਾਂ ਵਜੇ ਦੀ ਗੱਲ ਹੈ ਜੀ।
ਸਾਰਾ ਸਮਾਨ ਵੀ ਉਹਨਾਂ ਦਾ ਵਿੱਚ।
ਸਮਾਨ ਵੀ ਉਹਨਾਂ ਦਾ ਨਾ ਵੇਚੀਏ ਸਾਰਾ, ਐਨ ਆਰ I ਪਰਿਵਾਰ ਸੀਗਾ ਜੀ।
ਕੋਈ ਕੰਟੈਕਟ ਕਰਕੇ ਦਿਆਲਪੁਰ ਦੇ ਖੜੇ ਆ।
ਤੇ ਇਹਨਾਂ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਇਹ ਹੁਣੇ ਹੁਣੇ ਦੀ ਘਟਨਾ ਹੈ ਤਕਰੀਬਨ ਤਕਰੀਬਨ ਇਹ ਦਲਾ।
ਦਿਆਲ ਦਿਆਲਪੁਰ ਪੁਲ ਦੀ।